ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸਰਨਾ। ਮਿਲੇ ਦਾਨ ਸੰਤ ਰੇਨ ਜਹ ਲਗ ਭਉਜਲ ਤਰਨਾ। ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੇ। ਦੇਹੋ ਦਰਸ ਮਨ ਚਾਉ ਭਗਤ ਇਹੋ ਮਨ ਠਹਿਰਾਵੇ। ਬਲੋ ਚਰਾਗ ਅੰਧਾਰ ਮੈਂ ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਕਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਾਨਵਤਾ ਦੇ ਬਗੀਚੇ ਵਿੱਚ ਇੱਕ ਐਸਾ ਫੁੱਲ ਨੇ ਜਿਸ ਨਾਲ ਸਾਰਾ ਬਗੀਚਾ ਸ਼ਿੰਗਾਰਿਆ ਹੋਇਆ ਹੈ, ਸਾਰੇ ਬਗੀਚੇ ਦੀ ਰੌਣਕ ਬਣ ਗਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਮਦ ਬਾਰੇ ਜਨਮ ਸਾਖੀ ਚ ਇੰਜ ਲਿਖਿਆ ਹੈ: ਸੰਮਤ ਪੰਦਰਾਂ ਸੌ ਛੱਬੀ ਪ੍ਰਗਟੇ ਜਗਤ ਉਧਾਰਨ ਈਸ। ਬਿਕਰਮੀ ਸੰਮਤ ਪੰਦਰਾਂ ਸੌ ਛੱਬੀ, ਉਸ ਦੌਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ। ਬਹੁਤੀ ਤਪਸ਼ ਤੋਂ ਬਾਅਦ ਜੈਸੇ ਸਾਵਣ ਦੇ ਬੱਦਲ ਬਰਸਦੇ ਨੇ, ਜਦ ਪਾਪਾਂ ਦੀ ਤਪਸ਼ ਵੱਧ ਜਾਏ ਤਾਂ ਫਿਰ ਅਕਾਲ ਪੁਰਖ ਰਹਿਮਤ ਦੇ ਘਰ ਵਿੱਚ ਆ ਕੇ ਗਿਆਨ ਦੀ ਵਰਸ਼ਾ ਕਰਦਾ ਹੈ, ਸ਼ਾਂਤੀ ਦੀ ਵਰਸ਼ਾ ਕਰਦਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਉਸ ਦੌਰ ਦੇ ਇਸ ਦੇਸ਼ ਦੇ ਅੰਦਰ ਹੋਇਆ ਹੈ ਜਦ ਸਾਰੇ ਦਾ ਸਾਰਾ ਦੇਸ਼ ਸਿਆਸੀ ਤਲ ਤੇ ਗੁਲਾਮੀ ਦੀ ਜ਼ੰਜੀਰਾਂ ਦੇ ਜਕੜਿਆ ਹੋਇਆ ਸੀ, ਆਰਥਿਕ ਤਲ ਤੇ ਬਿਲਕੁਲ ਕੰਗਾਲ, ਧਾਰਮਿਕ ਤਲ ਤੇ ਬਿਲਕੁਲ ਪਖੰਡੀ ਔਰ ਸਮਾਜਿਕ ਤਲ ਤੇ ਬਿਲਕੁਲ ਕਲ ਤੇ ਕਲੇਸ਼ ਦੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਹਰ ਪੱਖੋਂ ਮਨੁੱਖ ਜਕੜਿਆ ਹੋਇਆ, ਪਕੜਿਆ ਹੋਇਆ, ਬੱਝਿਆ ਹੋਇਆ।
ਸਮੇਂ ਦੇ ਗੁਜ਼ਰਨ ਦੇ ਨਾਲ ਇਹ ਜ਼ੰਜੀਰਾਂ ਬੋਝ ਬਣਦੀਆਂ ਗਈਆਂ ਔਰ ਇਹਨਾਂ ਹੀ ਜ਼ੰਜੀਰਾਂ ਤੋਂ ਬੋਝਲ ਹੋ ਕੇ ਜੀਵਾਂ ਨੇ ਫਰਿਆਦ ਕੀਤੀ, ਜਿਸ ਦਾ ਦ੍ਰਿਸ਼ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੰਜ ਖਿੱਚਦੇ ਨੇ। ਕਲਮਲ ਹੋਈ ਮੇਦਨੀ, ਅਰਦਾਸ ਕਰੇ ਵਿਹਲਾ। ਕਲੇਸ਼ ਨਾਲ ਪ੍ਰਿਥਵੀ ਭਰ ਗਈ, ਉਸਨੇ ਜੋਧੜੀ ਕੀਤੀ। ਜਕੜੇ ਹੋਏ, ਪਕੜੇ ਹੋਏ, ਗ੍ਰਿਫਤ ਹੋਏ ਮਨੁੱਖ ਲਈ ਇੱਕੋ ਹੀ ਰਸਤਾ ਰਹਿ ਜਾਂਦਾ ਹੈ, ਜੋਧੜੀ, ਪ੍ਰਾਰਥਨਾ। ਔਰ ਉਹ ਆਪਣੇ ਆਪ ਨੂੰ ਦਇਆ ਦਾ ਪਾਤਰ ਸਮਝਦਾ ਹੈ ਤੇ ਮੇਰੇ ਤੇ ਦਇਆ ਕੀਤੀ ਜਾਏ। ਇਸ ਤਰ੍ਹਾਂ ਉਸ ਦੇ ਅੰਦਰੋਂ ਜੋਧੜੀ ਨਿਕਲਦੀ ਹੈ। ਕਦੀ ਕਦੀ ਸਮੁੱਚੀ ਕੌਮ ਗ੍ਰਿਫਤ ਵਿੱਚ ਆ ਜਾਂਦੀ ਹੈ ਤਾਂ ਉੱਥੇ ਕੌਮੀ ਪੱਧਰ ਤੇ ਜੋਧੜੀ ਆਉਂਦੀ ਹੈ, ਅਰਦਾਸ ਆਉਂਦੀ ਹੈ, ਪ੍ਰਾਰਥਨਾ ਆਉਂਦੀ ਹੈ। ਪਰ ਕਦੀ ਕਦੀ ਐਸਾ ਹੁੰਦਾ ਹੈ ਕਿ ਸਾਰਾ ਦੇਸ਼ ਬੰਧਨਾਂ ਦੇ ਵਿੱਚ ਪੈ ਜਾਂਦਾ ਹੈ। ਬੰਧਨ ਦੇ ਵਿੱਚ ਪਏ ਹੋਏ ਸਮੂਹ ਦੇਸ਼ਵਾਸੀ ਫਰਿਆਦ ਕਰਦੇ ਨੇ, ਜੋਧੜੀ ਕਰਦੇ ਨੇ, ਤਰਲੇ ਲੈਂਦੇ ਨੇ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਐਸਾ ਲਿਖਦੇ ਨੇ, ਕਲਮਲ ਹੋਈ ਮੇਦਨੀ, ਅਰਦਾਸ ਕਰੇ ਵਿਹਲਾਏ। ਸੰਤ ਕਵੀ ਤੁਲਸੀ ਦਾ ਵੀ ਐਸਾ ਕਹਿਣਾ ਹੈ, ਜਬ ਜਬ ਹੋਏ ਧਰਮ ਕੀ ਹਾਨੀ, ਬਾਹੜੇ ਅਸੁਰ ਅਭਨ ਅਭਿਮਾਨੀ, ਤਬ ਤਬ ਵਿਵਦ ਧਰ ਪ੍ਰਭੂ ਸ਼ਰੀਰਾ, ਹਰੇ ਕਿਰਪਾ ਨਿਧ ਸੱਜਣ ਪੀਰਾ। ਬਾੜੇ ਅਸੁਰ ਅਧਮ ਅਭਿਮਾਨੀ, ਜਦ ਦੈਂਤ ਵਧ ਜਾਣ, ਅਸੁਰ ਵਧ ਜਾਣ, ਅਧਮ ਮਤ ਦੇ ਲੋਕੀ ਵਧ ਜਾਣ, ਬਾੜੇ ਅਸੁਰ ਅਧਮ ਅਭਿਮਾਨੀ, ਤਬ ਤਬ ਵਿਵਦ ਧਰ ਪ੍ਰਭੂ ਸ਼ਰੀਰਾ, ਹਰੇ ਕਿਰਪਾ ਨਿਧ ਸੱਜਣ ਪੀਰਾ। ਉਦੋਂ ਹੀ ਅਕਾਲ ਪੁਰਖ ਆਪਣੀਆਂ ਦੈਵੀ ਸ਼ਕਤੀਆਂ ਕਿਸੇ ਕਾਇਆ ਦੇ ਅੰਦਰ ਪਾ ਕੇ ਜਗਤ ਦਾ ਕਲਿਆਣ ਕਰਦਾ ਹੈ, ਜੀਵਾਂ ਦਾ ਉਧਾਰ ਕਰਦਾ ਹੈ। ਦਸਮ ਗ੍ਰੰਥ ਦੇ ਵਿੱਚ ਵੀ ਐਸੇ ਵਾਕ ਮਿਲਦੇ ਨੇ, ਜਬ ਜਬ ਹੋਏ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਜਦ ਅਰਿਸ਼ਟਪਣੇ ਨਾਲ, ਅਨਰਥ ਨਾਲ ਸਾਰੀ ਸ੍ਰਿਸ਼ਟੀ ਭਰ ਜਾਏ, ਉਦੋਂ ਅਵਤਾਰਾਂ ਦਾ ਆਗਮਨ ਹੁੰਦਾ ਹੈ ਔਰ ਹੁੰਦਾ ਰਿਹਾ ਹੈ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਮਦ ਦੀ ਦੌਰ ਸਮੇਂ ਸਮੁੱਚੇ ਦਾ ਸਮੁੱਚਾ ਦੇਸ਼ ਸਿਆਸੀ ਤਲ ਤੇ ਗੁਲਾਮ ਸੀ, ਆਰਥਿਕ ਤਲ ਤੇ ਕੰਗਾਲ ਸੀ, ਸਮਾਜਿਕ ਤਲ ਤੇ ਕਲ ਕਲੇਸ਼ ਦੀ ਜ਼ਿੰਦਗੀ ਜੀ ਰਿਹਾ ਸੀ ਔਰ ਧਾਰਮਿਕ ਤੌਰ ਤੇ ਸਿਰਫ ਪਖੰਡ ਤੋਂ ਇਲਾਵਾ ਹੋਰ ਕੁਝ ਵੀ ਰਹਿ ਨਹੀਂ ਗਿਆ ਸੀ। ਇਸ ਤਰ੍ਹਾਂ ਦਾ ਜਕੜਿਆ ਹੋਇਆ, ਪਕੜਿਆ ਹੋਇਆ ਮਨੁੱਖ, ਉਹਦੇ ਸਾਹਮਣੇ ਇੱਕੋ ਹੀ ਰਸਤਾ ਰਹਿ ਜਾਂਦਾ ਹੈ, ਜੋਦੜੀ, ਫਰਿਆਦ, ਤਰਲੇ। ਤੋ ਦੇਸ਼ ਵਾਸੀਆਂ ਨੇ ਤਰਲੇ ਲਏ, ਜੋਦੜੀ ਕੀਤੀ, ਫਰਿਆਦ ਕੀਤੀ ਉਸ ਪਰਿਪੂਰਨ ਪ੍ਰਮਾਤਮਾ ਦੇ ਅੱਗੋਂ, ਜਿਸ ਦਾ ਜ਼ਿਕਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਬਾਣੀ 'ਚ ਕਰਦੇ ਨੇ। ਕਲਮਲ ਹੋਈ ਮੇਦਨੀ ਅਰਦਾਸ ਕਰੇ ਵਿਲਾਏ, ਸੱਚੇ ਸੁਣਿਆ ਕੰਨ ਦੇ ਧੀਰਕ ਦੇਵੇ ਸਹਿਜ ਸੁਭਾਇ। ਇੰਦਰੇ ਨੂੰ ਫਰਮਾਇਆ ਉਠਾ ਛੈ ਬਰਲਾਏ। ਤੱਪੀ ਹੋਈ ਧਰਤੀ ਨੂੰ ਵੇਖ ਕੇ ਅਕਾਲ ਪੁਰਖ ਨੇ ਇੰਦਰ ਨੂੰ ਹੁਕਮ ਕੀਤਾ, ਬਦਲਾਂ ਨੂੰ ਹੁਕਮ ਕੀਤਾ ਬਰਸੋ। ਇੰਦਰੇ ਨੂੰ ਫਰਮਾਇਆ ਬਰਸੋ ਕਿਰਪਾ ਧਾਰ। ਗੁਰੂ ਨੂੰ ਬੱਦਲ ਨਾਲ ਤਸ਼ਬੀਹ ਦਿੱਤੀ ਹੈ। ਪ੍ਰਭੂ ਸਾਗਰ ਹੈ, ਗੁਰੂ ਬੱਦਲ ਹੈ। ਬੱਦਲ ਸਾਗਰ ਤੋਂ ਉਤਪੰਨ ਹੁੰਦੇ ਨੇ, ਗੁਰੂ ਅਵਤਾਰ ਪ੍ਰਭੂ ਤੋਂ ਆਉਂਦੇ ਨੇ। ਸਾਗਰ ਜਦ ਥਾਂ ਥਾਂ ਤੇ ਬਰਸਣਾ ਚਾਹੁੰਦਾ ਹੈ, ਬੱਦਲ ਬਣਦਾ ਹੈ। ਨਾਰਾਇਣ ਜਦ ਨਰਾਂ ਦਾ ਉਧਾਰ ਕਰਨਾ ਚਾਹੁੰਦਾ ਹੈ ਤਾਂ ਉਹ ਸ਼ਬਦ ਬਣਦਾ ਹੈ, ਗੁਰੂ ਬਣਦਾ ਹੈ। ਤਦੀ ਤੇ ਭੱਟ ਕਹਿੰਦੇ ਨੇ, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਉਸ ਨਾਰਾਇਣ ਨੇ ਕਲਾ ਧਾਰ ਕੇ ਇਹ ਕਾਇਆ ਧਾਰਨ ਕੀਤੀ ਹੈ ਜਗਤ ਦੇ ਕਲਿਆਣ ਹਿੱਤ, ਜਗਤ ਦੇ ਉਧਾਰ ਹਿੱਤ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਤਰੀਕੇ ਨਾਲ ਜਗਤ ਜੀਵਨ ਦਾ ਉਧਾਰ ਕਰਨ ਲਈ ਸੰਮਤ ਪੰਦਰਾਂ ਸੌ ਛੱਬੀ ਦੇ ਰਾਏ ਭੋਏ ਦੀ ਤਲਵੰਡੀ, ਹੁਣ ਨਾਮ ਨਨਕਾਣਾ ਔਰ ਅਸਥਾਨ ਮੁਲਕ ਪਾਕਿਸਤਾਨ, ਉੱਥੇ ਆਪ ਦਾ ਆਗਮਨ ਹੋਇਆ। ਜਨਮ ਸਾਖੀ ਦੇ ਵਿੱਚ ਐਸੇ ਬੋਲ ਲਿਖੇ ਨੇ। ਸੰਮਤ ਪੰਦਰਾਂ ਸੌ ਛੱਬੀ ਪ੍ਰਗਟੇ ਜਗਤ ਉਧਾਰਨ ਈਸ, ਕਾਰਤਿਕ ਰੁੱਤ ਸਰਦ ਪੂਰਨ ਮਾਸੀ, ਸ਼ੁਭ ਮਹੂਰਤ ਸ਼ੁਭ ਲਗਨ ਪ੍ਰਗਾਸੀ। ਅਰਧ ਰੈਨ ਬੀਤੀ ਘਟ ਕਾ ਪਰ, ਨਾਨਕ ਜਨਮ ਲਿਓ ਕਾਲੂ ਘਰ। ਕੱਤਕ ਦੀ ਪੂਰਨਮਾਸ਼ੀ ਪੰਦਰਾਂ ਸੌ ਛੱਬੀ ਬਿਕਰਮੀ ਸੰਮਤ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰਾਏ ਭੋਇ ਦੀ ਤਲਵੰਡੀ ਵਿੱਚ ਮਾਤਾ ਤ੍ਰਿਪਤਾ ਜੀ ਦੇ ਕੁੱਖੋਂ ਪਿਤਾ ਕਲਿਆਣ ਦਾਸ ਜੀ ਦੇ ਘਰ ਆਗਮਨ ਹੋਇਆ, ਜਨਮ ਹੋਇਆ। ਸਭ ਤੋਂ ਪਹਿਲੇ ਇਸ ਬਾਲਕ ਦੇ ਦੀਦਾਰ ਤੁਲਸਾਂ ਦਾਈ ਨੇ ਕੀਤੇ। ਹੈਰਾਨ ਹੋਈ, ਚਕਿਤ ਹੋਈ। ਅੱਜ ਤੱਕ ਜਿਤਨੇ ਬਾਲਕ ਜਗਤ ਵਿੱਚ ਆਏ, ਰੋਂਦੇ ਹੀ ਆਏ। ਇਹ ਪਹਿਲਾ ਬਾਲਕ ਹੈ, ਹੱਸਦਾ ਹੋਇਆ ਆਇਆ ਹੈ, ਮੁਸਕਰਾਉਂਦਾ ਹੋਇਆ ਆਇਆ ਹੈ। ਦਰਅਸਲ ਜੋ ਰੋਂਦੇ ਹੋਏ ਆਉਂਦੇ ਨੇ ਤਾਂ ਮਿਲ ਜਾਂਦਾ ਹੈ ਉਹਨਾਂ ਤੋਂ ਇਸ਼ਾਰਾ, ਰੋਣਗੇ, ਰੁਲਾਣਗੇ। ਪਰ ਕਦੀ ਕਦਾਈ ਜੋ ਹੱਸ